ਤੁਸੀਂ ਦੇਖ ਰਹੇ ਹੋ ਚੌਵੀ Punjab ਨਿਊਜ਼ ਚੈਨਲ। ਸੰਗਰੂਰ ਦੀ ਅਗਵਾਈ ਹੇਠ ਇੰਸਪੈਕਟਰ ਸੰਦੀਪ ਸਿੰਘ, ਇੰਚਾਰਜ ਸੀ ਦੀ ਬਹਾਦਰ ਸਿੰਘ ਵੱਲੋਂ ਟੀਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਥਾਣਾ ਜਗਸੀਰ ਸਿੰਘ ਐਕਟ ਆਈਸੀਏ ਬਹਾਦਰ ਸਿੰਘ ਵੱਲੋਂ ਸਮੇਤ ਪੁਲਿਸ ਪਾਰਟੀ ਦੇ ਦੋਸ਼ੀ ਪਰਮਜੀਤ ਸਿੰਘ ਅਤੇ ਉਹਨਾਂ ਦੇ ਪਿੰਡ ਰੰਦ ਜ਼ਿਲ੍ਹਾ ਬਰਨਾਲਾ ਦੇ ਕਾਬੂ ਕਰਕੇ ਕਬਜ਼ਾ ਕੀਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਦੋ ਕੁਆਂਟਲ ਪੰਜਾਹ ਕਿਲੋ ਭੁੱਕੀ ਚੋਰ ਚੋਰ ਪੋਸਤ ਬਰਾਮਦ ਕੀਤੀ ਗਈ ਹੈ, ਜਿਸ ਦੀ ਸਮਾਣਾ ਐਨਡੀਪੀਐਸ ਥਾਣਾ ਭਵਾਨੀਗੜ੍ਹ ਵਿੱਚ ਬਰਖਲਾਫ ਉਕਤ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ। ਪੁੱਛਗਿੱਛ ਤੇ ਹੋਰ ਮਾਮਲੇ ਸਾਹਮਣੇ ਆਏ ਹਨ। ਮਿਲੀ ਜਾਣਕਾਰੀ ਅਨੁਸਾਰ ਇਸ ਤੋਂ ਇਲਾਵਾ ਚਾਹਲ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਦੀ ਕਾਰਵਾਈ ਕਰਦੇ ਹੋਇਆਂ ਹੁਣ ਤੱਕ ਡਰੱਗ ਵਿੱਚ ਦੋ ਸੌ ਚਾਰ ਮੁਕੱਦਮੇ ਦਰਜ ਕੀਤੇ ਗਏ ਹਨ, ਜਿਨ੍ਹਾਂ ਵਿੱਚ ਦੋ ਸੌ ਤਰਾਸੀ ਦੇਸੀ ਕਾਬੂ ਕਰਕੇ ਤੇ ਇੱਕ ਕਿਲੋ ਪੰਜ ਸੌ ਸੱਤ ਗ੍ਰਾਮ ਹੀਰੋਇਨ ਅਤੇ ਜਿੱਥੇ ਹੋਰ ਵੱਖੋ ਵੱਖ ਮਾਮਲੇ ਦਰਜ ਕੀਤੇ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਫੜੇ ਗਏ ਦੋਸ਼ੀਆਂ ਨੂੰ ਲਿਆਂਦਾ ਗਿਆ। ਇਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਇਸ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੱਤੀ ਗਈ ਹੈ ਵੀ ਜੋ ਬੰਦੇ ਮੁਲਜ਼ਮ ਫੜੇ ਗਏ ਹਨ, ਉਹਨਾਂ ਸੰਬੰਧੀ ਪੁਲਿਸ ਵੱਲੋਂ ਨਸ਼ਿਆਂ ਸਮਾਜ ਵਿਰੁੱਧ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਰੀਬ ਦੋ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਪਾਸ ਦੋ ਕੁਆਂਟਲ ਪੰਜ ਸੌ ਕਿਲੋਗ੍ਰਾਮ ਚੋਂ ਚੋਰ ਭੁੱਕੀ ਚੂਰ ਪੋਸਤ ਬਰਾਮਦ ਕੀਤੀ ਗਈ ਹੈ।
ਕਈ ਚਿਹਰੇ ਮਿਸਿੰਗ ਹੈ। ਰਮਨ ਜੀ, ਕਈ ਚਿਹਰੇ ਮਿਸਿੰਗ ਹੈ। ਨਹੀਂ, ਬਟ ਉਹ ਵੀ ਹੁਣ ਫੋਰਮ ਪੂਰਾ ਹੋਣਾ ਚਾਹੀਦਾ। ਬੁਲਾਓ ਬੁਲਾਓ। ਸਰ, ਇੱਕ ਮਿੰਟ।
ਸਵਿਫਟ ਕਾਰ ਡਿਜ਼ਾਇਰ ਜੋ ਕਿ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ
ਇੱਕ ਵਾਰ ਬਹਿ ਜਾਓ
ਪੁਲਿਸ ਅਧਿਕਾਰੀ।
ਬਾਈਟ ਬੰਦ ਕਰ ਲਓ ਤੁਸੀਂ।
ਕਰ ਲੈਣ ਦਿਓ ਪਹਿਲਾਂ। ਸਰ, ਥੋੜਾ ਸਾਹਮਣੇ ਦੇਖਿਓ ਜੀ।
ਤਾਂ
ਹਾਂਜੀ ਸਰ।
ਅ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਮਾਨਯੋਗ ਸਰਤਾਜ ਸਿੰਘ ਚਾਹਲ ਜੀ ਐਸਐਸਪੀ ਸੰਗਰੂਰ ਵੱਲੋਂ ਸਖਤ ਹਦਾਇਤਾਂ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਇੱਕ ਵਾਰ ਫਿਰ ਜ਼ਿਲ੍ਹਾ ਪੁਲਿਸ ਵੱਲੋਂ ਸੰਗਰੂਰ ਵੱਲੋਂ ਸਾਡੀ ਜੋ ਸੀਆਈਏ ਸਟਾਫ ਦੀ ਟੀਮ ਹੈ, ਜਿਸ ਦੇ ਇੰਸਪੈਕਟਰ ਸੰਦੀਪ ਸਿੰਘ, ਉਹਨਾਂ ਦੀ ਟੀਮ ਨੇ ਕੱਲ੍ਹ ਫੱਗੂਵਾਲਾ ਕੈਂਚੀਆਂ ਨੇੜੇ ਥਾਣਾ ਭਵਾਨੀਗੜ੍ਹ ਦੀ ਹਦੂਦ ਪੈਂਦੀ ਆ, ਉੱਥੇ ਇੱਕ ਗੱਡੀ ਨੂੰ ਰੋਕਿਆ, ਚੈੱਕ ਕੀਤਾ, ਜੋ ਸਵਿਫਟ ਡਿਜ਼ਾਇਰ ਸੀ, ਜਿਸ ਨੂੰ ਦੋ ਵਿਅਕਤੀ ਚਲਾ ਰਹੇ ਸੀ, ਜਿਨ੍ਹਾਂ ਦਾ ਨਾਮ ਪਤਾ ਪੁੱਛਣ ਤੇ ਪਰਮਜੀਤ ਸਿੰਘ ਅਤੇ ਗੁਰਵੀਰ ਸਿੰਘ, ਜੋ ਕਿ ਠੁੱਲੀਵਾਲ ਜ਼ਿਲ੍ਹਾ ਬਰਨਾਲਾ ਦੇ ਰਹਿਣ ਵਾਲੇ ਸੀ। ਜਦੋਂ ਉਹਨਾਂ ਦੀ ਗੱਡੀ ਪੁਲਿਸ ਪਾਰਟੀ ਨੇ ਚੈੱਕ ਕੀਤੀ ਤਾਂ ਉਸ ਵਿੱਚੋਂ ਪੰਜ ਬੋਰੀਆਂ ਜਿਹੜੀਆਂ ਅ, ਭੁੱਕੀ ਦੀਆਂ ਬਰਾਮਦ ਹੋਈਆਂ, ਜੋ ਉਹਨਾਂ ਦਾ ਵਜ਼ਨ ਕਰਤੇ ਤਕਰੀਬਨ ਦੋ ਸੌ ਪੰਜਾਹ ਕਿਲੋ ਦੋ ਕੁਇੰਟਲ ਪੰਜਾਹ ਕਿਲੋ ਉਹ ਵਜ਼ਨ ਹੋਇਆ। ਉਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਪਚਾਸੀ ਥਾਣਾ ਭਵਾਨੀਗੜ੍ਹ ਪੰਦਰਾਂ ਇਕਾਹਠ ਪਚਾਸੀ ਤਹਿਤ ਦਰਜ ਕੀਤਾ ਗਿਆ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ੀਆਂ ਨੂੰ ਅਤੇ ਮਾਲ ਮੁਕੱਦਮੇ ਨੂੰ ਅੱਜ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰ ਰਹੇ ਹਾਂ। ਮੁਕੱਦਮੇ ਦੀ ਤਫਤੀਸ਼ ਜਾਰੀ ਆ, ਕਿਉਂਕਿ ਕਿੱਥੋਂ ਲੈ ਕੇ ਆਏ ਇਹ, ਕਿੱਥੇ ਇਹਨਾਂ ਨੇ ਵੇਚਣਾ ਸੀ, ਉਹ ਸਾਰੀ ਜਿਹੜੀ ਆ ਪੁਲਿਸ ਰਿਮਾਂਡ ਲੈ ਕੇ ਇਹਦੀ ਪੁੱਛ ਕੀਤੀ ਜਾਊਗੀ।
ਪਹਿਲਾਂ ਹੀ ਮਾਮਲਾ ਦਰਜ ਹੈਗਾ ਜੀ?
ਇਹਨਾਂ ਉੱਪਰ ਸਰ ਪਹਿਲਾਂ ਕੋਈ ਮੁਕੱਦਮਾ ਹੈਗਾ?
ਦੇਖੋ ਜੀ, ਅਜੇ ਤੱਕ ਤਾਂ ਫਿਲਹਾਲ ਜਿਹੜੀ ਮੁੱਢਲੀ ਤਫਤੀਸ਼ ਆ, ਉਹਦੇ ਤਹਿਤ ਕੋਈ ਆਇਆ ਨਹੀਂ। ਬਾਕੀ ਦਾ ਪ੍ਰੋਪਰ ਅਸੀਂ ਰਿਕਾਰਡ ਲਵਾਂਗੇ, ਉਹ ਤੁਹਾਨੂੰ ਫਿਰ ਅੱਗੇ ਕਨਵੇ ਕਰਾਂਗੇ।
ਸਰ, ਇਹ ਇਹ ਵੀ ਕੋਈ ਨਸ਼ਾ ਨੁਸ਼ਾ ਕਰਦੇ ਨੇ ਇਸ ਤਰ੍ਹਾਂ ਦੇ?
ਉਹ ਅਜੇ ਇਦਾਂ ਸਾਹਮਣੇ ਆਇਆ, ਕਿਉਂਕਿ ਸਮਗਲਰ ਨੇ ਇੰਨੀ ਭਾਰੀ ਮਾਤਰਾ ਵਿੱਚ ਤਕਰੀਬਨ ਇਹ ਸੋਲਾਂ ਸਤਾਰਾਂ ਲੱਖ ਰੁਪਏ ਦੀ ਜਿਹੜੀ ਆ ਭੁੱਕੀ ਦਾ ਅ, ਬਣਦੀ ਆ ਇਹ, ਤੇ ਕਿੱਥੋਂ ਪੈਸੇ ਲੈ ਕੇ ਆਂਦੇ, ਕਿੱਥੋਂ ਇਹਨਾਂ ਨੇ ਇੰਤਜ਼ਾਮ ਕੀਤਾ, ਉਹਦੀ ਸਾਰੀ ਜਿਹੜੀ ਆ ਤਫਤੀਸ਼ ਕਰ ਰਿਹਾ। ਡੀਐਸਪੀ ਡੀ ਸਰਦਾਰ ਦਲਜੀਤ ਸਿੰਘ ਵਿਰਕ ਸਪੈਸ਼ਲ ਇਹ ਕੇਸ ਤੇ ਆਪਣਾ ਇਹ ਅ, ਕਰ ਰਹੇ ਹਾਂ, ਆਪਣਾ ਤਫਤੀਸ਼ ਕਰ ਰਹੇ ਹਾਂ ਤੇ ਹੋਪ ਵੀ ਅ- ਅੱਗੇ ਵੀ ਹੋਰ ਇਹਦਾ ਅੱਛਾ ਰਿਜ਼ਲਟ ਆਊਗਾ।
ਸਰ, ਇਹਨਾਂ ਕੋਲ ਕੋਈ ਨਗਦ ਵੀ ਮਿਲਿਆ ਜੀ ਕੁਝ?
ਅਜੇ ਫਿਲਹਾਲ ਕੋਈ ਏਡੀ ਬੜੀ ਕੋਈ ਰਕਮ ਨਹੀਂ ਹੈ, ਕੋਈ ਜ਼ਿਆਦਾ ਇਨਕਮ ਉਹ ਨਹੀਂ ਮਿਲੀ, ਅ, ਰਾਸ਼ੀ ਨਹੀਂ ਮਿਲੀ, ਪਰ ਅਜੇ ਪੁਲਿਸ ਨੂੰ ਮੈਂ ਲੈ ਕੇ ਇਹਨਾਂ ਦਾ ਅੱਗੇ ਤਫਤੀਸ਼ ਕਰਾਂਗੇ।
ਸਰ, ਜਿਹੜੀ ਕਾਰ ਮਿਲੀ ਹੈ ਜੀ, ਉਹ ਕਾਰ ਕਿੱਥੇ?
ਕਾਰ ਸਵਿਫਟ ਡਿਜ਼ਾਇਰ ਸੀ ਤੇ ਉਹਦੇ ਡਾਕੂਮੈਂਟ ਹੁਣ ਚੈੱਕ ਕਰਾਵਾਂਗੇ, ਕਿਉਂਕਿ ਇਹ ਓਰੀਜਨਲ ਹੈ, ਇਹਦੇ ਸਾਰਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਜ਼ਰੂਰ ਕਰਾਂਗੇ। Thank you.